ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ, ਸਤਿਗੁਰਾਂ ਦੀ ਗੋਦ ਦਾ ਆਨੰਦ ਮਾਣ ਰਹੇ ਹੋ। ਸੋ ਅੱਜ ਅੰਮ੍ਰਿਤ ਵੇਲੇ Sachkhand Sri Harmandir Sahib ਜੀ ਤੋਂ ਜੋ ਪਾਵਨ ਪਵਿੱਤਰ ਹੁਕਮਨਾਮਾ ਆਪ ਸਮੂਹ ਸੰਗਤਾਂ ਨੇ ਸਰਵਣ ਕੀਤਾ ਹੈ, ਸੋ ਉਸ ਦੀ ਕਥਾ ਵਿਚਾਰ ਸਰਵਣ ਕਰਨ ਵਾਸਤੇ ਆਪ ਜੁੜ ਬੈਠੇ ਹੋ। ਆਓ ਸਤਿਗੁਰਾਂ ਨੇ ਅੱਜ ਸੋਰਠ ਰਾਗ ਦੇ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਕੀ ਸਮਝਾ ਰਹੇ ਹਨ, ਕੀ ਉਪਦੇਸ਼ ਦੇ ਰਹੇ ਹਨ, ਸਰਵਣ ਕਰੀਏ ਤੇ ਆਪਣਾ ਜੀਵਨ ਸਫਲਾ ਕਰੀਏ। ਸਭ ਤੋਂ ਪਹਿਲਾਂ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਆਖੋ ਜੀ, waheguru ji ka khalsa waheguru ji ki fateh। Satnam Sri Waheguru Sahib ji. ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਸ਼ਾਂਤ ਸਰੂਪ ਤਤ ਬੇਤੇ, ਬ੍ਰਹਮ ਗਿਆਨੀ ਪਰਉਪਕਾਰੀ ਸਤਿਗੁਰੂ ਸੂਰਬੀਰ ਯੋਧੇ ਵੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸੋਰਠ ਰਾਗ ਦੇ ਵਿੱਚ ਸਮਝਾ ਰਹੇ ਹਨ। ਮਿਰਤਕ ਕਉ ਪਾਇਓ ਤਨ ਸਾਸਾ, ਵਿਚਰਤ ਆਨ ਮਿਲਾਇਆ। ਸਤਿਗੁਰੂ ਜੀ ਫਰਮਾਉਂਦੇ ਹਨ, ਪਰਮੇਸ਼ਰ ਅਕਾਲ ਪੁਰਖ ਸਤਿਗੁਰ ਦੀ ਅਚਰਜ ਜੋ ਕਥ ਕਥਨੀ ਹੈ। ਮਿਰਤਕ ਕਉ ਪਾਇਓ ਤਨ ਸਾਸਾ, ਮਰਿਆ ਜੀਵ ਹੋਵੇ, ਜੇ ਪਰਮੇਸ਼ਰ ਚਾਹਵੇ ਤੇ ਉਸ ਦੇ ਵਿੱਚ ਵੀ, ਉਸ ਦੀ ਜਿੰਦ ਦੇ ਵਿੱਚ ਸਾਹ ਪਾ ਕੇ ਵਿਚਰਤ ਆਨ ਮਿਲਾਇਆ। ਜਿਹੜਾ ਪਰਮੇਸ਼ਰ ਅਕਾਲ ਪੁਰਖ ਤੋਂ ਟੁੱਟਿਆ ਹੋਇਆ ਸੀ, ਨਾਸਤਿਕ ਸੀ, ਮਰ ਗਿਆ, ਤੇ ਮਹਾਰਾਜ ਜੇ ਚਾਹਣ ਤੇ ਉਸ ਦੇ ਜਿੰਦ ਦੇ ਵਿੱਚ ਵੀ ਸਾਹ ਪਾ ਕੇ ਉਸ ਨੂੰ ਆਪਣੇ ਨਾਲ ਮਿਲਾਉਣਾ ਕਰਦੇ ਨੇ। ਤੇ ਮਹਾਰਾਜ ਫਰਮਾ ਰਹੇ ਹਨ ਕਿ ਪਰਮੇਸ਼ਰ ਅਕਾਲ ਪੁਰਖ ਦੇ ਵਿੱਚ ਇੰਨੀਆਂ ਸ਼ਕਤੀਆਂ ਨੇ, ਇੰਨਾ ਸਾਡਾ ਪਰਮੇਸ਼ਰ ਅਕਾਲ ਪੁਰਖ, ਭਾਵ ਕਿ ਜਿਸ ਦੇ ਹੱਥ ਸਾਰੀ ਧਰਤੀ ਦਾ ਬ੍ਰਹਮੰਡਾਂ ਦਾ ਕੰਟਰੋਲ ਹੈ, ਉਹ ਜੋ ਚਾਹੇ ਉਹ ਕਰ ਸਕਦਾ ਹੈ। ਭਾਵ ਕਿ ਮਰਿਆ ਹੋਇਆਂ ਬੰਦਿਆਂ ਦੇ ਵਿੱਚ, ਪਰਮੇਸ਼ਰ ਤੋਂ ਟੁੱਟਿਆਂ ਹੋਇਆਂ ਬੰਦਿਆਂ ਦੇ ਵਿੱਚ ਵੀ ਆਪਣੇ ਨਾਮ ਦੀਆਂ ਦਾਤਾਂ ਪਾ ਕੇ ਉਹਨਾਂ ਨੂੰ ਪਰਮੇਸ਼ਰ ਅਕਾਲ ਪੁਰਖ ਆਪਣੇ ਨਾਲ ਮਿਲਾ ਸਕਦਾ ਹੈ ਤੇ ਮਿਲਾਉਣਾ ਕਰਦਾ ਹੈ। ਪਸ਼ੂ ਪ੍ਰੇਤ ਮੁਗਧ ਭਏ ਸਰੋਤੇ, ਹਰ ਨਾਮਾ ਮੁਖ ਗਾਇਆ। ਤੇ ਸਤਿਗੁਰੂ ਜੀ ਫਰਮਾਉਂਦੇ ਹਨ, ਪਸ਼ੂ ਬਿਰਤੀ ਦੇ, ਪ੍ਰੇਤ ਬਿਰਤੀ ਦੇ, ਮੁਗਧ ਭਾਵ ਕਿ ਜਿਹੜੇ ਮੂਰਖ ਜੀਵ ਨੇ, ਜਿਹੜੇ ਪਸ਼ੂਆਂ ਵਾਲੀਆਂ ਬਿਰਤੀਆਂ, ਪ੍ਰੇਤਾਂ ਵਾਲੀਆਂ ਬਿਰਤੀਆਂ ਰੱਖਦੇ ਨੇ, ਮੂਰਖ ਹੋ ਚੁੱਕੇ ਹਨ। ਭਏ ਸਰੋਤੇ, ਮਹਾਰਾਜ ਕਹਿੰਦੇ ਉਹ ਵੀ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਗਾਉਣ ਲੱਗ ਜਾਂਦੇ ਨੇ, ਸਰਵਣ ਕਰਨ ਲੱਗ ਜਾਂਦੇ ਨੇ। ਹਰ ਨਾਮਾ ਮੁਖ ਗਾਇਆ, ਆਪਣੇ ਮੁਖ ਦੇ ਨਾਲ ਫਿਰ ਪਰਮੇਸ਼ਰ ਅਕਾਲ ਪੁਰਖ ਦੀ ਉਸਤਤ ਨੂੰ ਗਾਉਣਾ ਕਰਦੇ ਨੇ। ਜੇ ਪਰਮੇਸ਼ਰ ਅਕਾਲ ਪੁਰਖ ਦਇਆਵਾਨ ਹੋ ਜਾਣ, ਜੇ ਸਤਿਗੁਰਾਂ ਦੀ ਨਜ਼ਰ ਰਹਿਮਤ ਹੋ ਜਾਵੇ, ਜਿਵੇਂ ਸਤਿਗੁਰ ਫਰਮਾਉਂਦੇ ਹਨ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜੇ ਸਤਿਗੁਰੂ ਜੀ ਕਿਰਪਾ ਕਰ ਦੇਣ, ਨਜ਼ਰੇ ਰਹਿਮਤ ਕਰ ਦੇਣ, ਤੇ ਜਿਹੜੇ ਪਸ਼ੂ ਬਿਰਤੀ, ਪ੍ਰੇਤ ਬਿਰਤੀ, ਮੁਗਧ ਮੂਰਖ ਨੇ, ਉਹ ਵੀ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਸਰਵਣ ਕਰਦੇ ਨੇ ਤੇ ਆਪਣੇ ਮੁਖ ਦੇ ਨਾਲ ਉਸਤਤ ਕਰਨ ਲੱਗ ਜਾਂਦੇ ਹਨ। ਪੂਰੇ ਗੁਰ ਕੀ ਦੇਖ ਵਡਾਈ, ਤੇ ਸਤਿਗੁਰੂ ਜੀ ਫਰਮਾਉਂਦੇ ਹਨ, ਉਸ ਪੂਰੇ ਗੁਰੂ ਦੀ, ਪਰਮੇਸ਼ਰ ਅਕਾਲ ਪੁਰਖ ਦੀ ਵਡਾਈ ਨੂੰ ਦੇਖਣਾ ਕਰੋ, ਉਸ ਦੇ ਅਚਰਜ ਕੌਤਕਾਂ ਨੂੰ ਦੇਖਣਾ ਕਰੋ, ਸਮਝਣਾ ਕਰੋ। ਤਾ ਕੀ ਕੀਮਤ ਕਹਿਣ ਨਾ ਜਾਈ। ਸਤਿਗੁਰੂ ਜੀ ਫਰਮਾਉਂਦੇ ਹਨ, ਪਰਮੇਸ਼ਰ ਅਕਾਲ ਪੁਰਖ ਦੀ, ਉਸ ਦੀ ਵਡਾਈ ਦੀ, ਉਸ ਦੇ ਅਚਰਜ ਕੌਤਕਾਂ ਦੀ ਕੀਮਤ ਭਾਵ ਕਿ ਮੁੱਲ ਕਹਿਆ ਜਾਂ ਪਾਇਆ ਨਹੀਂ ਜਾ ਸਕਦਾ। ਰਹਾਉ। ਦੁਖ ਸੋਗ ਕਾ ਢਾਹਿਓ ਡੇਰਾ। ਮਹਾਰਾਜ ਫਰਮਾਉਂਦੇ ਹਨ, ਦੁੱਖਾਂ ਦਾ, ਸੋਗਾਂ ਦਾ, ਚਿੰਤਾਵਾਂ ਦਾ ਢਾਹਿਓ ਡੇਰਾ। ਜਿਹੜੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਦੇ ਨੇ, ਸੁਣਦੇ ਨੇ, ਆਪਣੇ ਹਿਰਦੇ ਦੇ ਵਿੱਚ ਆਰਾਧਦੇ ਨੇ, ਕਿਉਂਕਿ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੈ, ਇਹ ਸਰੀਰਾ ਮੇਰਿਆ ਇਸ ਜੱਗ ਮਹਿ ਆਇ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੱਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਕਿ ਜਿਹੜੇ ਪਰਮੇਸ਼ਰ ਅਕਾਲ ਪੁਰਖ ਨੇ ਇਹ ਸੋਹਣੀ ਜਿੰਦ ਸਾਨੂੰ ਸੋਹਣਾ ਸਰੀਰ ਦਿੱਤਾ, ਜੇ ਅਸੀਂ ਉਸ ਨੂੰ ਯਾਦ ਹੀ ਨਾ ਕੀਤਾ ਤਾਂ ਪਰਮੇਸ਼ਰ ਅਕਾਲ ਪੁਰਖ ਸਾਡੇ ਨਾਲ ਭਾਵ ਕਿ ਵਿਤਕਰਾ ਕਰਨਗੇ ਕਿਸੇ ਗੱਲ ਦਾ। ਮਹਾਰਾਜ ਕਹਿੰਦੇ ਨੇ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜਿਹੜੇ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਦੇ ਨੇ, ਭਜਨ ਕਰਦੇ ਨੇ, ਪਰਮੇਸ਼ਰ ਨੂੰ ਅਰਾਧਦੇ ਨੇ, ਯਾਦ ਕਰਦੇ ਨੇ, ਮਹਾਰਾਜ ਫਿਰ ਉਹਨਾਂ ਦੇ ਹੀ ਕਾਰਜ ਸਵਾਰਦੇ ਨੇ। ਭਾਵ ਕਿ ਉਹਨਾਂ ਵੱਲ ਜਿਸ ਦੇ ਵੱਲ ਨੂੰ ਜਿਸ ਨੂੰ ਅੱਜ ਕੱਲ੍ਹ ਦੁਨਿਆਵੀ ਤੌਰ 'ਤੇ ਜੇ ਵੇਖਿਆ ਜਾਵੇ, ਅਸੀਂ ਜੇ ਕਿਸੇ ਨੂੰ ਫੋਨ ਕਰਦੇ ਰਹੀਏ, ਸਾਡੇ ਕੋਲ ਇੱਕ ਸਮਾਂ ਸੀ ਕਿ ਚਿੱਠੀਆਂ ਦੀ ਉਡੀਕ ਕਰਦੇ ਸਨ ਲੋਕ ਅਤੇ ਬੜੀ ਉਹਨਾਂ ਦੇ ਵਿੱਚ ਪਿਆਰ, ਬਹਿਬਲਤਾ ਹੋਣੀ, ਨਿਮਰਤਾ ਹੋਣੀ, ਚਿੱਠੀ ਦੀ ਉਡੀਕ ਕਰਨੀ, ਸੁਨੇਹਾ ਪੁੱਜਣਾ ਅਤੇ ਫਿਰ ਤਰੀਕ ਮਿੱਥੀ ਜਾਣੀ, ਭਾਵ ਕਿ ਸਮਾਂ ਮਿੱਥਿਆ ਜਾਣਾ ਵੀ ਇਸ ਦਿਨ ਇਸ ਵਾਰ ਨੂੰ ਅਸੀਂ ਤੁਹਾਡੇ ਘਰੇ ਆਵਾਂਗੇ, ਮੇਲ ਜੋਲ ਹੋਣੇ, ਰਾਤ ਰਹਿਣਾ। ਇਸ ਤਰ੍ਹਾਂ ਅੱਜ ਫੋਨ ਹੈ, ਪਰ ਫੋਨ ਦੇ ਵਿੱਚ ਅੱਜ ਪੈਸੇ ਵੀ ਫਰੀ ਨੇ, ਪਰ ਅਸੀਂ ਕਿਸੇ ਨੂੰ ਕਰਨ ਜੋਗੇ ਨਹੀਂ। ਭਾਵ ਵੀ ਰੋਜ਼ ਨਹੀਂ ਹੁੰਦਾ, ਇੰਨੇ ਅਸੀਂ ਸਮੇਂ ਦੇ ਹਿਸਾਬ ਦੇ ਨਾਲ ਇੰਨੇ ਵਿਅਰਥ ਹੋ ਚੁੱਕੇ ਹਾਂ। ਪਰ ਜਿਹੜਾ ਸਾਨੂੰ ਰੋਜ਼ ਫੋਨ ਕਰੇ, ਰੋਜ਼ ਸਾਡੇ ਨਾਲ ਗੱਲਬਾਤ ਕਰੇ, ਜਿਹੜਾ ਰੋਜ਼ ਸਾਡਾ ਹਾਲ ਚਾਲ ਪੁੱਛੇ, ਅਸੀਂ ਉਸ ਦਾ ਖਿਆਲ ਰੱਖਦੇ ਹਾਂ। ਇਸੇ ਤਰ੍ਹਾਂ ਪਰਮੇਸ਼ਰ ਅਕਾਲ ਪੁਰਖ ਆ, ਜੇ ਅਸੀਂ ਪਰਮੇਸ਼ਰ ਅਕਾਲ ਪੁਰਖ ਨੂੰ ਰੋਜ਼ ਯਾਦ ਕਰਾਂਗੇ ਤਾਂ ਪਰਮੇਸ਼ਰ ਅਕਾਲ ਪੁਰਖ ਦਾ ਵੀ ਸਾਡੇ ਵੱਲ ਖਿਆਲ ਜ਼ਰੂਰ ਰਹਿਣਾ ਹੈ। ਇਸ ਤਰ੍ਹਾਂ ਇਹ ਦੁਨਿਆਵੀ ਤੌਰ 'ਤੇ ਜੇ ਸਮਝ ਲਿਆ ਜਾਵੇ, ਜੇ ਅਸੀਂ ਕਿਸੇ ਬੰਦੇ ਨੂੰ ਫੋਨ ਨਾ ਕਰੀਏ ਤਾਂ ਉਹ ਕਹਿੰਦਾ ਉਹ ਕਿਹੜਾ ਕਰਦਾ ਤੇ ਮੈਂ ਕਿਉਂ ਕਰਾਂ। ਤੇ ਪਰਮੇਸ਼ਰ ਅਕਾਲ ਪੁਰਖ ਤੇ ਮਹਾਰਾਜ ਗੁਣ ਦੇਖਦੇ ਨੇ, ਅਵਗੁਣ ਨਹੀਂ ਦੇਖਦੇ। ਇੱਕ ਵਾਰ ਵੀ ਕਿਤੇ ਮਹਾਰਾਜ ਤੇ ਕਹਿੰਦੇ ਨੇ ਅੱਠੇ ਪਹਿਰ ਜਪਣਾ ਚਾਹੀਦਾ, ਪਰ ਦਿਨ ਦੇ ਵਿੱਚ ਕਿਤੇ ਇੱਕ ਵਾਰ ਹੀ ਸਤਿਗੁਰਾਂ ਦਾ ਸ਼ੁਕਰਾਨਾ ਕਰ ਦਿੱਤਾ ਜਾਵੇ ਤੇ ਮਹਾਰਾਜ ਇੱਕ ਗੁਣ ਨੂੰ ਵੀ ਭੁਲਾਉਣਾ ਨਹੀਂ ਕਰਦੇ। ਕਿਨਕਾ ਏਕ ਜਿਸ ਜੀਅ ਬਸਾਵੇ, ਤਾ ਕੀ ਮਹਿਮਾ ਗਨੀ ਨਾ ਆਵੇ। ਸੋ ਸਤਿਗੁਰ ਫਰਮਾਉਂਦੇ ਹਨ, ਜਿਹੜੇ ਪਰਮੇਸ਼ਰ ਅਕਾਲ ਪੁਰਖ ਨੂੰ ਅਰਾਧਦੇ ਹਨ, ਜਿਹੜੇ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਦੇ ਹਨ, ਦੁੱਖ ਸੋਗ ਕਾ ਢਾਹਿਓ ਡੇਰਾ, ਉਹਨਾਂ ਦਾ ਦੁੱਖਾਂ ਦਾ, ਸੋਗਾਂ ਦਾ, ਚਿੰਤਾਵਾਂ ਦਾ ਜਿਹੜਾ ਡੇਰਾ ਆ, ਜਿਹੜੇ ਰੋਗ ਨੇ ਸਾਰੇ ਢਹਿ ਜਾਂਦੇ ਨੇ। ਆਨੰਦ ਮੰਗਲ ਬਿਸਰਾਮਾ, ਫਿਰ ਮਹਾਰਾਜ ਕਹਿੰਦੇ ਆਨੰਦ ਖੁਸ਼ੀਆਂ ਖੇੜੇ ਹੀ ਉਹਨਾਂ ਦੇ ਹਿਰਦੇ ਦੇ ਵਿੱਚ ਵਸਦੇ ਨੇ। ਮਨ ਬਾਂਛਤ ਫਲ ਮਿਲੇ ਅਚਿੰਤਾ। ਸਤਿਗੁਰੂ ਜੀ ਫਰਮਾਉਂਦੇ ਹਨ ਮਨ ਬਾਂਛਤ, ਜਿਹੜੇ ਮਨ ਬਾਂਛਤ ਫਲ ਨੇ, ਅਜੇ ਮਹਾਰਾਜ ਕਹਿੰਦੇ ਕਿ ਉਹਨਾਂ ਦੇ ਚਿੱਤ ਚੇਤੇ ਦੇ ਵਿੱਚ ਵੀ ਨਹੀਂ ਹੁੰਦਾ ਕਿ ਇਹ ਸਾਡੀ ਮਨੋਕਾਮਨਾਵਾਂ ਸੰਪੂਰਨ ਹੋ ਜਾਵੇਗੀ, ਜੇ ਸਾਨੂੰ ਇਹ ਕੁਝ ਪ੍ਰਾਪਤ ਹੋ ਸਕਦਾ ਆ। ਮਹਾਰਾਜ ਕਹਿੰਦੇ ਚਿੱਤ ਚੇਤੇ ਵਿੱਚ ਵੀ ਨਹੀਂ ਜਿਨ੍ਹਾਂ ਦੇ ਹੁੰਦਾ, ਉਹਨਾਂ ਨੂੰ ਵੀ ਮਨ ਬਾਂਛਤ ਫਲ ਮਿਲੇ ਅਚਿੰਤਾ। ਪੂਰਨ ਹੋਏ ਕਾਮਾ, ਉਹਨਾਂ ਦੇ ਸਾਰੇ ਕਾਰਜ ਰਾਸ ਹੋ ਜਾਂਦੇ ਹਨ। ਜੋ ਮਨ ਦੇ ਵਿੱਚ ਲੈਣ ਦੀ, ਕੋਈ ਦੇਣ ਦੀ, ਇਹ ਮਨ ਦੇ ਵਿੱਚ ਕੋਈ ਮਨੋ ਕਾਮਨਾਵਾਂ ਵੀ ਨਹੀਂ ਸੀ, ਮਹਾਰਾਜ ਉਹ ਵੀ ਪੂਰੀਆਂ ਕਰ ਦਿੰਦੇ ਨੇ। ਇੰਨਾ ਫਲ ਹੈ, ਇੰਨੀ ਮਹਾਰਾਜ ਦੀ ਬੰਦਗੀ ਦਾ ਫਲ ਹੈ, ਸੇਵਾ ਦਾ ਫਲ ਹੈ। ਮਹਾਰਾਜ ਕਹਿੰਦੇ ਜੋ ਅਸੀਂ ਸੋਚਿਆ ਵੀ ਨਹੀਂ ਸੀ, ਉਹ ਵੀ ਮਹਾਰਾਜ ਸਾਡੇ ਜਿਹੜੇ ਨੇ ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ, ਮੰਜਣ ਗੁਰ ਆਂਦਾ ਰਾਸੇ, ਜਪ ਹਰ ਹਰ ਕਿਲ ਵਿਖ ਨਾਸੇ। ਮਹਾਰਾਜ ਕਿਰਪਾ ਕਰਦੇ ਨੇ, ਦਇਆ ਦੇ ਘਰ ਦੇ ਵਿੱਚ ਆ ਕੇ ਆਪਣੇ ਉਸ ਬੰਦਗੀ ਵਾਲੀ ਆਪਣੇ ਜਨਾਂ ਦੇ, ਆਪਣੇ ਭਗਤ ਜਨਾਂ ਦੀਆਂ ਆਸਾਂ ਮੁਰਾਦਾਂ ਪੂਰਨ ਕਰਦੇ ਹਨ। ਇਹਾਂ ਸੁਖ ਆਗੈ ਮੁਖ ਊਜਲ। ਸਤਿਗੁਰੂ ਜੀ ਕਹਿੰਦੇ ਹਨ ਇੱਥੇ ਵੀ ਮੁਖ ਜਿਹੜਾ ਆ, ਇੱਥੇ ਵੀ ਸੁੱਖ ਪ੍ਰਾਪਤ ਹੋਵੇਗਾ ਤੇ ਅੱਗੇ ਵੀ ਜਿਹੜਾ ਮੁਖ ਹੈ ਉਜਲ ਹੋਵੇਗਾ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ, ਤੇ ਸਾਰਾ ਜਹਾਨ ਵੀ ਉਸਤਤ ਕਰੇਗਾ। ਸੋ ਮਹਾਰਾਜ ਕਹਿੰਦੇ ਜੇ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕੀਤੀ ਜਾਵੇ, ਯਾਦ ਕੀਤਾ ਜਾਵੇ, ਚੰਗੇ ਕਰਮ ਕੀਤੇ ਜਾਣ, ਕਿਸੇ ਦੇ ਹਿਰਦੇ ਨੂੰ ਦੁਖਾਇਆ ਨਾ ਜਾਵੇ, ਸਾਰਿਆਂ ਦੇ ਨਾਲ ਨਿਮਰਤਾ ਦੇ ਨਾਲ ਜਿਹੜਾ ਪੇਸ਼ ਆਉਂਦਾ ਹੈ, ਮਹਾਰਾਜ ਕਹਿੰਦੇ ਉਹਨੂੰ ਇੱਥੇ ਵੀ ਸੁੱਖ, ਅੱਗੇ ਵੀ ਉਸ ਦਾ ਮੁਖ ਉਜਲ ਹੁੰਦਾ ਆ। ਤੇ ਸੱਚੇ ਮਾਰਗ ਚੱਲਦਿਆਂ, ਤੇ ਇਸ ਜਹਾਨ ਦੇ ਵਿੱਚ ਵੀ ਸੱਚੇ ਮਾਰਗ ਦੇ ਚੱਲਦਿਆਂ ਉਹ ਉਸਤਤ ਪਾਉਣਾ ਕਰਦਾ ਹੈ। ਮਿਟ ਗਏ ਆਵਣ ਜਾਣੇ। ਤੇ ਸਭ ਤੋਂ ਵੱਡੀ ਗੱਲ ਮਹਾਰਾਜ ਕਹਿੰਦੇ 84 ਲੱਖ ਜਿਹੜੇ ਜੂਨ ਦਾ ਗੇੜ ਆ, ਇਹ ਖਤਮ ਹੋ ਜਾਂਦਾ ਹੈ। ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਮਨੁੱਖਾ ਸਰੀਰ ਮਿਲਦਾ ਹੈ ਤੇ ਇਸ ਨੂੰ ਜੇ ਅਸੀਂ ਸਫਲਾ ਨਾ ਕੀਤਾ, ਫਿਰ 84 ਲੱਖ ਗੇੜ ਦੇ ਵਿੱਚ ਪੈ ਜਾਵਾਂਗੇ। ਸੋ ਮਹਾਰਾਜ ਕਹਿੰਦੇ ਨੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਦੇ ਨਾਲ, ਪਰਮੇਸ਼ਰ ਅਕਾਲ ਪੁਰਖ ਨੂੰ ਆਰਾਧਨ ਦੇ ਨਾਲ, ਚੰਗੇ ਕਰਮ ਕਰਨ ਦੇ ਨਾਲ, ਨਿਮਰਤਾ ਦੇ ਨਾਲ, ਸਾਰਿਆਂ ਨਾਲ ਪੇਸ਼ ਆਉਣ ਦੇ ਨਾਲ ਸਾਰੇ ਮਹਾਰਾਜ ਕਹਿੰਦੇ ਸੁੱਖ ਵੀ ਪ੍ਰਾਪਤ ਹੁੰਦੇ ਨੇ ਤੇ ਜਿਹੜਾ ਆਵਾ ਗਾਵਣ ਦਾ ਚੱਕਰ ਉਹ ਵੀ ਮਿਟ ਜਾਂਦਾ ਹੈ। ਨਿਰਭਉ ਭਏ ਹਿਰਦੈ ਨਾਮ ਵਸਿਆ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਨਾਮ ਵਸਿਆ ਆ ਪਰਮੇਸ਼ਰ ਅਕਾਲ ਪੁਰਖ ਦਾ, ਉਹਨਾਂ ਨੂੰ ਇਹ ਸਾਰਾ ਕੁਝ ਪ੍ਰਾਪਤ ਹੁੰਦਾ ਆ। ਉਹਨਾਂ ਦੇ ਮਨ ਬਾਂਛਤ ਫਲ ਅਚਿੰਤਾ, ਭਾਵ ਕਿ ਜਿਹੜੇ ਚੇਤੇ ਦੇ ਵਿੱਚ ਵੀ ਨਹੀਂ ਸਨ ਵੀ ਸਾਡੀ ਇਹ ਜਿਹੜੀ ਮਨਸਾ ਪੂਰੀ ਹੋ ਸਕਦੀ ਆ, ਉਹ ਵੀ ਮਹਾਰਾਜ ਕਹਿੰਦੇ ਉਹਨਾਂ ਦੀ ਪੂਰੀ ਹੋ ਜਾਂਦੀ ਆ। ਨਿਰਭਉ ਭਏ ਹਿਰਦੇ ਨਾਮ ਵਸਿਆ, ਜਿਨ੍ਹਾਂ ਦਾ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ ਉਹਨਾਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ। ਤੇ ਨਿਰਭਉ ਭਾਵ ਕਿ ਉਹ ਨਿਰਭੈ ਹੋ ਜਾਂਦੇ, ਨਾ ਕਿਸੇ ਦੇ ਕੋਲ ਉਹਨਾਂ ਉਹ ਡਰਦੇ ਹੀ ਹਨ। ਆਪਣੇ ਸਤਿਗੁਰ ਕੈ ਮਨ ਭਾਣੇ, ਤੇ ਆਪਣੇ ਜੇ ਕਿਸੇ ਕੋਲ ਡਰਦੇ ਹਨ ਉਹ ਪਰਮੇਸ਼ਰ ਆਪਣੇ ਸਤਿਗੁਰੂ ਗੁਰੂ ਦੇ ਕੋਲ ਡਰਦੇ ਹਨ ਤੇ ਉਸ ਦੇ ਭਾਣੇ ਦੇ ਵਿੱਚ ਰਹਿੰਦੇ ਹਨ।
ਊਠਤ ਬੈਠਤ ਹਰ ਗੁਣ ਗਾਵੈ। ਮਹਾਰਾਜ ਫਰਮਾਉਂਦੇ ਹਨ, ਉੱਠਦਿਆਂ ਬੈਠਦਿਆਂ ਹਰੀ ਪਰਮੇਸ਼ਰ ਅਕਾਲ ਪੁਰਖ ਦੇ ਜਿਹੜਾ ਜੀਵ ਗੁਣ ਗਾਉਂਦਾ ਹੈ, ਜਿਹੜਾ ਮਨੁੱਖ, ਜਿਹੜੀਆਂ ਜੀਵ ਇਸਤਰੀਆਂ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਉੱਠਦੇ ਬੈਠਦੇ ਗਾਉਂਦੇ ਹਨ, ਦੁੱਖ ਦਰਦ ਭਰਮ ਭਾਗਾ, ਉਹਨਾਂ ਦਾ ਦੁੱਖ ਦਰਦ ਪੀੜਾ ਭਰਮ ਭਾਵ ਕਿ ਭਟਕਣਾ ਦੇ ਵਿੱਚ ਜਿਹੜੇ ਪਏ ਹੋਏ ਹਨ, ਉਹਨਾਂ ਦਾ ਸਾਰਾ ਕੁਝ ਭਾਗਾ ਭਾਵ ਕਿ ਭੱਜ ਜਾਂਦੇ ਹਨ, ਦੁੱਖ ਰੋਗ ਭੱਜ ਜਾਂਦੇ ਹਨ, ਦਰਦਾਂ ਪੀੜਾਂ ਭੱਜ ਜਾਂਦੀਆਂ ਹਨ। ਭਟਕਾਵਨਾਵਾਂ ਜਿਹੜੀਆਂ ਨੇ ਸਾਡੇ ਮਨ ਦੇ ਵਿੱਚ ਵੀ ਇੱਕ ਪਰਮੇਸ਼ਰ ਅਕਾਲ ਪੁਰਖ ਦੇ ਓਟ ਆਸਰੇ ਤੇ ਨਾ ਰਹਿਣਾ, ਭਾਵ ਕਿ ਹੋਰ ਦੂਸਰਿਆਂ ਦੇ ਮੂੰਹ ਤੱਕਣਾ ਕਿ ਇਹ ਮੇਰੇ ਪੂਰੀ ਆਸ ਮੁਰਾਦ ਕਰੇਗਾ। ਮਹਾਰਾਜ ਕਹਿੰਦੇ ਇਹ ਭਟਕਨਾਵਾਂ ਵੀ ਜਿਹੜੀਆਂ ਨੇ ਦੂਰ ਹੋ ਜਾਂਦੀਆਂ ਨੇ, ਜਿਹੜੇ ਉੱਠਦੇ ਬੈਠਦੇ ਪਰਮੇਸ਼ਰ ਅਕਾਲ ਪੁਰਖ ਦਾ ਜਾਪ ਕਰਦੇ ਹਨ, ਪਰਮੇਸ਼ਰ ਨੂੰ ਅਰਾਧਦੇ ਹਨ, ਉਹਨਾਂ ਦੀਆਂ ਸਾਰੀਆਂ ਭਟਕਨਾਵਾਂ ਦੂਰ ਹੋ ਜਾਂਦੀਆਂ ਹਨ। ਕਹੋ ਨਾਨਕ ਤਾ ਕੇ ਪੂਰ ਕਰਮਾ, ਜਾ ਕਾ ਗੁਰ ਚਰਨੀ ਮਨ ਲਾਗਾ। ਸਤਿਗੁਰੂ ਜੀ ਫਰਮਾਉਂਦੇ ਹਨ, ਉਹਨਾਂ ਦੇ ਸਾਰੇ ਕੰਮ ਪੂਰਨ ਹੋ ਜਾਂਦੇ ਹਨ ਜਿਨ੍ਹਾਂ ਦਾ ਮਨ ਗੁਰੂ ਚਰਨਾਂ ਦੇ ਵਿੱਚ ਲੱਗਾ ਹੋਇਆ ਹੈ। ਸੋ ਅਸੀਂ ਵੀ ਇਹ ਕੋਸ਼ਿਸ਼ ਕਰੀਏ ਕਿ ਆਪਣੇ ਮਨ ਨੂੰ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਤੂੰ ਸਦਾ ਸਦਾ ਰੰਗ ਮਾਣ। ਇਹ ਮਨਾ ਹਰੀ ਪਰਮੇਸ਼ਰ ਅਕਾਲ ਪੁਰਖ ਸਦਾ ਹੀ ਤੇਰੇ ਨਾਲ ਹੈ, ਤੂੰ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜੁੜਨਾ ਕਰ, ਆਪਣੇ ਮਨ ਨੂੰ ਸਮਝਾਉਣਾ ਕਰੀਏ। ਤੇ ਮਹਾਰਾਜ ਵੀ ਇੱਥੇ ਫਰਮਾਉਂਦੇ ਹਨ, ਕਹੋ ਨਾਨਕ ਤਾਕੇ ਪੂਰ ਕਰਮਾ, ਸਾਰੇ ਕੰਮ ਉਹਨਾਂ ਦੇ ਪੂਰਨ ਹੋ ਜਾਂਦੇ ਨੇ, ਕਾਰਜ ਰਾਸ ਹੋ ਜਾਂਦੇ ਹਨ। ਜਾ ਕਾ, ਜਿਨ੍ਹਾਂ ਦਾ ਗੁਰ ਚਰਨੀ ਮਨ ਲਾਗਾ, ਜਿਨ੍ਹਾਂ ਦਾ ਗੁਰੂ ਦੇ ਚਰਨਾਂ ਦੇ ਵਿੱਚ ਮਨ।